ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਮਨੋਹਰ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਗਾਵਾਂ ਤੇ ਦੋ ਮੱਝਾਂ ਦਿਖਾਵਾਂਗੇ। ਗਾਵਾਂ ਜਿਹੜੀਆਂ ਦੋਸਤੋ ਸਾਰੀਆਂ ਸੱਜਰ ਸੂਈਆਂ ਵਾ, ਮੱਝ ਵੀ ਸੂਈ ਹੈ, ਇੱਕ ਮੱਝ ਗੱਭਣ ਆ। ਡਿਟੇਲ ਇਹਨਾਂ ਪਸ਼ੂਆਂ ਦੀ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਸੁਣਾਓ?
ਵਧੀਆ, ਠੀਕ ਠਾਕ ਜੀ, ਚੱਲੀ ਜਾਂਦਾ ਕੰਮ ਕਰ ਵਧੀਆ।
ਮੈਂ ਵਧੀਆ ਜੀ, ਵਧੀਆ।
ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ। ਅੱਜ ਵੀਰ ਜੀ ਇਹ ਚਾਰ ਗਾਵਾਂ ਤੇ ਦੋ ਮੱਝ।
ਚਾਰ ਪੰਜ ਗਾਵਾਂ, ਇੱਕ ਗਾਂ ਗੱਭਣ ਆ ਪਰਲੇ ਬੰਨੇ, ਦੋ ਮਹੀਂ ਆ, ਇੱਕ ਗੱਭਣ ਮਾਈ ਤੇ ਇੱਕ ਸੂਈ ਆ।
ਅੱਛਾ ਜੀ, ਠੀਕ ਹੈ ਜੀ। ਤੇ ਵੀਰ ਜੀ ਆਪਣਾ ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ, ਸ਼ੁਰੂ ਕਰਦੇ ਹਾਂ ਮੱਝ ਤੋਂ ਪਹਿਲਾਂ, ਡਿਟੇਲ ਦੱਸੋ ਇਹਦੀ ਜੀ।
ਮੈਂ ਰਾਤ ਦੀ ਸੂਈ ਆ, ਨੌ ਦਸ ਕਿਲੋ ਬੋਲਾ ਹੋਊਗਾ ਕੱਟੀ ਮਗਰ।
ਅੱਛਾ ਜੀ, ਸੂਆ ਕਿੰਨਾ ਸੂਈ?
ਸੂਆ ਤੀਜਾ।
ਤੀਜਾ ਸੂਆ ਸੂਈ। ਠੀਕ ਹੈ ਜੀ, ਖੋਲੋ ਜੀ। ਦੋਸਤੋ ਰਾਤ ਦੀ ਸੂਈ ਹੈ ਸੱਜਣ ਮੱਝ, ਬੱਚਾ ਨੇ ਕੱਟੀ ਦਿੱਤੀ ਹੈ, ਨੌ ਦਸ ਕਿਲੋ ਦੇ ਲਾਗੇ ਬੰਨੇ ਵੀਰ ਬੋਲਾ ਦੱਸਦਾ ਵਾ। ਸੱਜਰ ਸੂਈ ਕਰਕੇ ਦੋਸਤੋ ਨਵਾਈ ਨਹੀਂ ਵੀਰ ਨੇ। ਆਰਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਮੋੜ ਲਾ ਵੀਰ, ਫੇਸ ਕੁਆਲਿਟੀ ਦੋਸਤੋ ਚੈੱਕ ਕਰੋ ਜੀ। ਬੱਚਾ ਦੋਸਤੋ ਆ ਕੱਟੀ ਦਿੱਤੀ ਇਹਨੇ। ਥਣਾ ਥਣਾ ਦੀ ਕੁਆਲਿਟੀ ਦੋਸਤੋ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦੇਣਾ। ਹਾਂਜੀ ਵੀਰ ਜੀ।
ਵੀਰ ਜੀ ਚੌਦਾਂ ਕਿਲੋ ਦੁੱਧ ਉਹਨੇ ਚੋਇਆ ਵਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੀਜਾ ਸੂਆ। ਉਹ ਨੌ ਕਿਲੋ ਬੋਲਾ ਹੋਵੇ, ਦਸ ਹੋ ਜੇ ਇੱਥੇ ਗਿਆ।
ਕੀ ਮੁੱਲ ਕਰਦੇ?
ਮੁੱਲ ਕਰ ਨੂੰ ਅੱਸੀ ਕਰੀ ਜਾਂਦੇ, ਪਝੱਤਰ ਹਜ਼ਾਰ ਦੀ ਮਹਾਨ ਹੋ ਜੂ ਮਾਂ ਤੈਨੂੰ।
ਪਝੱਤਰ ਹਜ਼ਾਰ ਚੋਂ ਮਾਨਤਾ ਨੂੰ ਜੂਗਾ। ਠੀਕ ਹੈ ਜੀ। ਗਾਂ ਬਾਰੇ ਦੱਸੀ ਵੀਰ।
ਗਾਂ ਥੱਲੇ ਸਤਾਰਾਂ ਅਠਾਰਾਂ ਕਿਲੋ ਆ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਹੋ ਗਿਆ ਜੋ, ਵੱਛਾ ਮਗਰ ਜੋ।
ਬੱਚਾ ਕੀ ਦਿੱਤਾ ਜੀ? ਬੱਚਾ ਜੀ, ਠੀਕ ਹੈ ਜੀ। ਤੋਰੋ ਜੀ। ਸੂਆ ਕਿੰਨਾ ਸੂਈ ਵੀਰ?
ਸੂਆ ਤੀਜਾ।
ਠੀਕ ਹੈ ਜੀ, ਤੀਜਾ ਸੂਆ ਦੋਸਤੋ ਸੂਈ ਹੈ। ਤਿੰਨ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ, ਸਤਾਰਾਂ ਅਠਾਰਾਂ ਕਿਲੋ ਬੋਲਾ ਵੀਰ ਦੱਸਦਾ, ਬੱਚਾ ਨੇ ਬੱਚਾ ਦਿੱਤਾ ਵਾ।
ਆਰਡਰ ਕੁਆਲਿਟੀ ਦੋਸਤੋ ਬਹੁਤ ਵੱਡੀ ਤਿਆਰ ਕੀਤੀ ਨੇ। ਡੱਕ ਲਾ ਵੀਰ ਮੜੀ। ਥਣਾ ਥਣਾ ਦੀ ਕੁਆਲਿਟੀ ਦੋਸਤੋ ਨੇੜੇ ਤੋਂ ਤੁਹਾਨੂੰ ਚੈੱਕ ਕਰਵਾ ਦਿੰਦਾ ਇੱਕ ਵਾਰੀ। ਲੈ ਜਾਓ ਵੀਰ ਜੀ, ਲੈ ਜਾਓ, ਲੈ ਜਾਓ। ਦੋਸਤੋ ਬਹੁਤ ਹੀ ਲਾਜਵਾਬ ਆਰਡਰ ਕੁਆਲਿਟੀ ਤਿਆਰ ਕੀਤੀ ਨੇ। ਥਣਾ ਦੀ ਵਿੱਥ ਚੰਗੀ ਹੈ। ਹਾਂਜੀ ਵੀਰ ਜੀ, ਕਿੰਨਾ ਕੁ ਚਵਾ ਸਕਦੇ ਹੋ?
ਚਵਾ ਵੀਹ ਤੋਂ ਪਲੱਸ ਹੀ ਜਾਊਗੀ।
ਲਾਸਟ ਦੇ। ਠੀਕ ਹੈ ਜੀ, ਕੀ ਮੁੱਲ ਕਰਦੇ?
ਮੁੱਲ ਕਰਨ ਜੋ ਮਰਜ਼ੀ ਕਰੀਏ, ਪੈਂਹਠ ਕਰੀਏ, ਸੱਤਰ ਕਰੀਏ, ਸੱਠ ਦੀ ਦੇਵਾਂਗੇ।
ਸੱਠ ਹਜ਼ਾਰ ਦੀ।
ਹਾਂ ਨਾ ਹੋਊ।
ਠੀਕ ਹੈ ਜੀ। ਦੋ ਨੰਬਰ ਬਾਰੇ ਦੱਸੀਏ।
ਇਹ ਕੱਲ ਦੀ ਸੂਈ ਵੀਰ ਜੀ, ਦੂਜਾ ਸੂਆ,
ਅੱਛਾ ਜੀ, ਠੀਕ ਹੈ ਜੀ। ਬੱਚਾ?
ਵੱਛੀ ਮਗਰੇ ਦੇ ਉਹ ਪਰੇ ਵੱਜੀ ਨਾੜੂ ਨਾਲੇ।
ਠੀਕ ਹੈ ਜੀ। ਕਿੰਨਾ ਕੁ ਬੋਲਾ ਤਿਆਰ ਹੈ?
ਬੋਲਾ ਥੱਲੇ ਪੰਦਰਾਂ ਚੌਦਾਂ ਪੰਦਰਾਂ ਕਿਲੋ ਆ।
ਠੀਕ ਹੈ ਜੀ,
ਅੱਜ ਤੀਜੀ ਚਵਾਈ ਲੱਗੀ ਸਵੇਰੇ, ਹੁਣ ਚੌਥੀ ਚਵਾਈ ਲੱਗਣੀ।
ਠੀਕ ਠੀਕ ਹੈ ਜੀ। ਤੋਰੋ ਜੀ। ਦੋਸਤੋ ਇਹ ਵੀ ਗਾਂ ਕੱਲ੍ਹ ਦੀ ਸੱਜਰ ਸੂਈ ਹੈ, ਬੱਚਾ ਨੇ ਵੱਛੀ ਦਿੱਤੀ ਹੈ। ਚੌਦਾਂ ਪੰਦਰਾਂ ਕਿਲੋ ਦੇ ਲਾਗੇ ਬੰਨੇ ਵੀਰ ਬੋਲਾ ਦੱਸਦਾ। ਬੱਚਾ ਨੇ ਜਿਹੜੀ ਵੱਛੀ ਦਿੱਤੀ ਹੈ। ਮੁੱਲ ਵੀ ਮੁੱਲ। ਥਣਾ ਥਣਾ ਦੀ ਕੁਆਲਿਟੀ ਦੋਸਤੋ ਨੇੜੇ ਤੋਂ ਚੈੱਕ ਕਰ ਲਓ। ਅੱਛਾ ਵੀਰ, ਜਿਹੜਾ ਸਰੂ ਨਾਲ ਲੱਗਾ ਧਾਰ ਤੋਂ ਨਹੀਂ ਹੁੰਦੀ?
ਨਾ ਨਾ ਕੋਈ ਚੱਕਰ ਨਹੀਂ।
ਠੀਕ ਹੈ ਜੀ। ਕਿੰਨਾ?
ਵੀਹ ਕਿਲੋ ਪਹਿਲੇ ਸੂਏ ਚ ਹੋਇਆ ਨਾ, ਐਰਕੀ ਦੂਜੇ ਸੂਏ ਆ।
ਅੱਛਾ ਜੀ, ਠੀਕ ਹੈ ਜੀ। ਕੀ ਮੁੱਲ ਕਰ ਦੇਣਾ?
ਇਹ ਪੈਂਹਠ ਦੀ ਹਾਂ ਨਾ ਹੋਊਗੀ, ਮੁੱਲ ਕਰਨ ਨੂੰ ਸੱਤਰ ਕਰੀਏ ਪਝੱਤਰ ਕਰੀਏ, ਪੈਂਹਠ ਦੀ ਹਾਂ ਨਾ।
ਠੀਕ ਠੀਕ ਹੈ ਜੀ। ਇਹਦੇ ਬਾਰੇ ਦੱਸਿਓ
ਇਹ ਪਹਿਲਾਂ ਵੱਛੀ ਆ, ਅਠਾਰਾਂ ਕਿਲੋ ਦੁੱਧ ਤਿਆਰ ਆ।
ਕਿੰਨਾ ਟਾਈਮ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਛੇ ਦਿਨ ਹੋ ਗਏ ਆ।
ਬੱਚਾ ਇਹਦੇ ਮਗਰ ਵੱਛੀ?
ਇਹਦੀ ਵੱਛੀ ਮੰਗ ਵੱਛੀ
ਤੋਰੋ ਜੀ। ਪਹਿਲਾ ਸੂਆ ਦੋਸਤੋ ਸੂਈ ਹੈ, ਚੰਗੇ ਕੱਦ ਕਾਠ ਦੀ ਹੈ, ਉੱਚੀ ਲੰਬੀ ਸੋਹਣੀ ਸੁਨੱਖੀ, ਬਹੁਤ ਵਧੀਆ ਫੁੱਲ ਬਰੀਡ ਹੈ। ਦੋਸਤੋ ਇਹਦੀ ਭਲਵਾਨ ਆ ਗਈ ਤੋਰ ਹੈ ਦੇਖੋ। ਮੋੜ ਲਓ ਵੀਰ ਜੀ, ਮੋੜ ਲਓ, ਮੋੜ ਲਓ।
ਇੱਕ ਸਿੰਗ ਲੱਗਾ ਮਾੜਾ ਜਿਹਾ ਨਾਲ, ਫੋਰ ਜੀ ਫੁੱਟੀ ਦੋ ਕੈਂਚੀਆਂ,
ਇਹ ਤਾਂ ਫੋਰ ਜੀ ਫੁੱਟੀ ਹੈ ਨਾ। ਹਾਂ ਠੀਕ ਠੀਕ ਹੈ ਜੀ। ਲੈ ਜਾਓ ਜੀ, ਲੈ ਲੈ ਜਾਓ।
ਬਾਕੀ ਕੱਦ ਕਾਠ ਪੂਰਾ।
ਕੱਦ ਕਾਠਲੇ ਪਾਸੋਂ ਦੋਸਤੋ ਬਹੁਤ ਵੱਡੀ ਹੈ।
ਥਣਾ ਥਣਾ ਦੀ ਕੁਆਲਿਟੀ ਦੋਸਤੋ ਨੇੜ ਤੋਂ ਚੈੱਕ ਕਰ ਲਓ। ਹਾਂਜੀ ਵੀਰ ਜੀ, ਕਿੰਨਾ ਕੁ ਦੁੱਧ ਚਵਾ ਦੂਗੀ?
ਦੁੱਧ ਇਹ ਵੀਹ ਤੇ ਪਲੱਸ ਹੀ ਚਵਾਊਗੀ। ਅਠਾਰਾਂ ਕਿਲੋ ਹੁਣ ਤਿਆਰ ਆ, ਪੰਜ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਕੀ ਮੁੱਲ ਕਰਦੇ ਨੇ?
ਇਹਦਾ ਮੁੱਲ ਕਰ ਨੂੰ ਪੈਂਹਠ ਕਰੀਏ, ਜਿੰਨਾ ਮਰਜ਼ੀ ਸੱਠ ਦੀ ਆਣਾ ਹੋਊਗੀ।
ਸੱਠ ਦੀ ਆਣਾ ਦੂਗੀ। ਇਹਦੇ ਬਾਰੇ ਦੱਸੀ, ਇਹ ਪੌਣੀ ਚ?
ਇਹ ਥੱਲੇ ਦਸ ਕਿਲੋ ਦੁੱਧ ਆ।
ਠੀਕ ਹੈ ਜੀ।
ਇਹ ਮਾੜੀ ਜੀ ਸਾਈਡ ਰੱਖਦੀ ਇੱਕ ਝੋਲ ਚੱਡਾ, ਉਰਲੀ ਸਾਈਡ ਮਾੜੀ ਜੀ ਰੱਖਦੀ ਆ, ਚੋਣ ਪੱਧਰ ਐ ਧਾਰਾਂ ਬਰਾਬਰ।
ਅੱਛਾ ਜੀ। ਚੋਣ ਦੇ ਵਿੱਚ ਧਾਰਾਂ ਬਰਾਬਰ ਹੈ? ਬੱਚਾ ਕੀ ਦਿੱਤਾ ਨੇ?
ਵਛੀ ਇਹਦੇ ਮਗਰ ਵੀ ਕਾਲੀ ਵਛੀ।
ਇਹਦੇ ਮਗਰ ਵੱਛੀ ਹੈ ਜੀ। ਠੀਕ ਹੈ ਜੀ। ਤੋਰੋ ਜੀ ਇਹਨੂੰ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਅੱਠ ਦਸ ਦਿਨ।
ਠੀਕ ਹੈ। ਦੁੱਧ ਕਿੰਨਾ ਹੁਣ?
ਦੁੱਧ ਦਸ ਕਿਲੋ ਤਿਆਰ ਹੋਊਗਾ।
ਠੀਕ ਹੈ ਜੀ। ਦੋਸਤੋ ਇੱਕ ਸਾਈਡ ਵੀਰ ਕਹਿੰਦਾ ਥੋੜੀ ਜਿਹੀ ਰੱਖਦੀ ਹੈ, ਧਾਰਾਂ ਬਰਾਬਰ ਹੈ। ਸੂਆ ਕਿੰਨਾ ਸੂਈ?
ਸੂਆ ਦੂਜਾ
ਦੂਜਾ ਸੂਆ ਸੂਈ ਹੈ। ਹਾਂਜੀ ਵੀਰ ਜੀ, ਕਿੰਨਾ ਕੁ ਚਵਾ ਦੂ ਦੁੱਧ?
ਦੁੱਧ ਦਸ ਕਿਲੋ ਤਿਆਰ ਹੋ ਗਿਆ ਥੱਲੇ ਹੁਣ।
ਠੀਕ ਹੈ ਜੀ। ਕੀ ਮੁੱਲ ਕਰਦੇ ਨੇ?
ਮੁੱਲ ਜੋ ਮਰਜ਼ੀ ਕਰੀਏ ਵੀਹ ਹਜ਼ਾਰ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ। ਠੀਕ ਹੈ ਜੀ। ਇਹਦੇ ਬਾਰੇ ਦੱਸੀਏ ਵੀਰ।
ਇਹ ਗੱਬਣ ਵਛੀ ਸਾਹੀਵਾਲ ਕ੍ਰਾਸ,
ਅੱਛਾ ਜੀ। ਕਿੰਨਾ ਟਾਈਮ ਫੜਦੀ?
ਇਹਨੇ ਲੈ ਹੀ ਜਾਣੇ ਦਸ ਦਿਨ ਜੀ।
ਠੀਕ ਹੈ, ਤੋਰੋ ਨੂੰ। ਦੋਸਤੋ ਇਹ ਵੱਛੀ ਜੇ ਗੱਭਣ ਹੈ, ਅਜੇ ਇੱਕ ਹਫਤਾ ਦਸ ਦਿਨ ਖੜਦੀ ਹੈ। ਵਾਲ ਢਿੱਲਾਂ ਕਾਫੀ ਪਈਆਂ ਜੇ ਹਵਾਨੇ ਦੇ ਵਿੱਚ, ਦਰਮਿਆਨੇ ਕੱਦ ਕਾਠ ਦੀ ਹੈ। ਪਹਿਲਾ ਸੂਆ ਸੂਣੀ ਵੀਰੇ?
ਦੂਜੇ ਸੂਣਾ।
ਦੂਜਾ ਸੂਆ ਸੂਣੀ ਦੋਸਤੋ। ਠੰਡੀ ਹੈ ਵੀਰੇ ਬਿਲਕੁਲ?
ਠੰਡੀ ਠੰਡੀ, ਉਹ ਤਾਂ ਡਰਦੀ ਕੈਮਰੇ ਤੋਂ ਠੰਡੀ।
ਠੀਕ ਹੈ ਜੀ, ਠੀਕ ਹੈ। ਲੈ ਜਾਓ ਵੀਰ ਜੀ, ਲੈ ਜਾਓ। ਸਾਹੀਵਾਲ ਦੇ ਨਾਲ ਦੋਸਤੋ ਇਹ ਕ੍ਰਾਸ ਹੈ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਨੇ?
ਇਹਦਾ ਮੁੱਲ ਫੋਨ ਤੇ ਕਰਾਂਗੇ।
ਫੋਨ ਤੇ ਹੋਊਗਾ। ਇਹ ਮੱਝ ਪਾਉਣੀ?
ਮੱਝ ਇਹ ਹੁਣੇ ਆਈ ਹੈ ਜੇ, ਹੋਰ ਘੰਟਾ ਹੋ ਗਿਆ।
ਅੱਛਾ ਜੀ, ਠੀਕ ਹੈ ਜੀ। ਪਿਓਰ ਨੀਲੀ ਰਾਵੀ।
ਪਿਓਰ ਨੀਲੀ ਰਾਵੀ।
ਸੂਆ ਕਿੰਨਾ ਸੂਣੀ ਵੀਰੇ?
ਸੂਆ ਇਹ ਦੂਜਾ ਸੂਣਾ ਨੇ, ਤੀਜਾ ਲਾ ਲਓ, ਦੂਜਾ ਦੇ ਤੀਜਾ ਲਾ ਲਓ ਤੁਸੀਂ।
ਤੀਜਾ ਸੂਆ ਸੂਣੀ। ਠੀਕ ਹੈ, ਤੋਰੀਏ ਨੂੰ ਵੀ। ਕਿੰਨਾ ਕੁ ਟਾਈਮ ਖੜਦੀ ਸੂਣ ਚ ਜੀ?
ਟਾਈਮ ਹਫਤਾ ਲੈ ਜਾਓ।
ਠੀਕ ਹੈ ਜੀ। ਦੋਸਤੋ ਪਿਓਰ ਨੀਲੀ ਰਾਵੀ, ਦਰਮਿਆਨੇ ਕੱਦ ਕਾਠ ਦੀ ਹੈ, ਤੀਜਾ ਜਾਂ ਦੂਜਾ ਸੂਆ ਵੀਰ ਕਹਿੰਦਾ ਮੰਨ ਕੇ ਚੱਲੋ। ਹਫਤਾ ਦਸ ਦਿਨ ਜੇ ਦੋਸਤੋ ਖੜਦੀ ਹੈ। ਪਿਓਰ ਨੀਲੀ ਰਾਵੀ, ਜਿਹੜੇ ਵੀਰ ਨੀਲੀ ਰਾਵੀ ਰੱਖਣ ਦੇ ਸ਼ੌਕੀਨ ਹੈ।
ਅਜੇ ਆਈ ਥੋੜਾ ਚਿਰ ਹੋ ਗਿਆ, ਨਵਾਈ ਨੂੰ ਹੀ ਨਹੀਂ ਗਈ, ਬਾਕੀ ਠੰਡੀ ਗਾਵਾਂ ਵਰਗੀ ਤਰ੍ਹਾਂ ਬਾਇਆ।
ਅੱਛਾ ਜੀ, ਲਓ ਜੀ। ਠੀਕ ਹੈ ਜੀ, ਠੀਕ ਹੈ ਦੋਸਤੋ। ਜਿੱਥੇ ਮਰਜ਼ੀ ਡਾਕੇ ਵੀਰ ਕਹਿੰਦਾ ਬਹਿ ਜਾਓ, ਠੰਡੀ ਬਿਲਕੁਲ ਗਾਵਾਂ ਵਰਗੀ ਚੋਏ।
ਅੱਜ ਦੇ ਵਾਰ ਨੂੰ ਪੂਰੀ ਬਣ ਜੂਗੀ ਮੈਂ।
ਠੀਕ ਹੈ ਜੀ, ਲੈ ਜਾਓ ਵੀਰ ਜੀ, ਲੈ ਜਾਓ, ਲੈ ਜਾਓ।
ਆਹ ਬਾਅਦ ਚ
ਹਫਤਾ ਦਸ ਦਿਨ ਦੋਸਤੋ ਜੇ ਖੜਦੀ, ਅਡਰ ਕੁਆਲਿਟੀ ਚੰਗੀ ਤਿਆਰ ਕਰੂਗੀ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਜੀ?
ਇਹ ਸੱਤਰ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵਿੱਚੋਂ ਥੋੜਾ ਬਹੁਤ।
ਸੱਤਰ ਹਜ਼ਾਰ ਦੇ। ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਠੰਡੀ ਮੈਂ ਜਿਸ ਤਰ੍ਹਾਂ ਮਰਜ਼ੀ ਹੈ, ਜਿਹੜੇ ਬੰਨੇ ਦੀ ਮਰਜ਼ੀ ਬਹਿ ਜਾਓ।
ਠੀਕ ਹੈ ਜੀ,
ਅਜੇ ਆਈ ਹੁਣੇ ਕਰਕੇ ਦਿਲ ਜਿਹਾ ਨਹੀਂ ਲਾਇਆ ਮੈਂ ਨੇ।
ਠੀਕ ਹੈ ਜੀ। ਦੋਸਤੋ ਇਹ ਬੱਚੇ ਆ ਤਿੰਨਾਂ ਗਾਵਾਂ ਦੇ ਤੇ ਇੱਕ ਗਾਂ ਦਾ ਬੱਚਾ ਗਾੜੀ ਬੱਧਾ ਤੁਹਾਨੂੰ ਦਿਖਾਤਾ। ਪਸ਼ੂ ਦੋਸਤੋ ਜਿਹੜਾ ਖੜਨਾ ਵਾ ਆਪਣੀ ਨਿਰਖ ਪਰਖ ਕਰਕੇ, ਆਪਣੀ ਤਸੱਲੀ ਕਰਕੇ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।